ਨਰਿੰਦਰ ਜੀ, ਆਜ ਤੁਸੀਂ ਇੱਥੇ ਲੰਗਰ ਲਾਇਆ, ਕੀ ਕਹਿਣਾ ਚਾਹੋਗੇ?
ਲੰਗਰ ਲਾਇਆ ਜੀ, ਜਿਹੜੀ ਮੇਰੀ ਅਠਾਈ ਸਾਲ ਦੀ ਤਪੱਸਿਆ ਸੀਗੀ ਕਿ ਅਸੀਂ ਇਹ ਕੰਮ ਕਰਨਾ ਹੈਗਾ, ਉਹ ਅੱਜ ਬਾਬਾ ਜੀ ਨੇ ਪੂਰੀ ਕਰਤੀ ਹੈ ਜੀ। ਤੇ ਉਹ ਅੱਜ ਤੁਹਾਡੇ ਸਾਹਮਣੇ ਹੀ ਦੇਖ ਰਹੇ ਜੀ।
ਕਿਤਨੇ ਬੰਦੇ ਦਾ ਤੁਸੀਂ ਅਹ, ਖਾਣਾ ਜਿਹੜਾ ਬਣਾਇਆ?
ਇਹ ਜੀ ਮੈਂ ਘੱਟੋ ਘੱਟ ਪੰਜ ਸੌ ਤੋਂ ਲੈ ਕੇ ਸੱਤ ਸੌ ਬੰਦਿਆਂ ਵਾਸਤੇ ਇਹ ਖਾਣਾ ਤਿਆਰ ਕੀਤਾ ਸੀਗਾ ਜੀ। ਅੱਜ ਮੈਂ ਅਸੀਂ ਸਵੇਰ ਦੇ ਪੰਜ ਵਜੇ ਲੱਗੇ ਹੋਏ ਆ ਤੇ ਬਾਰਾਂ ਵਜੇ ਤੱਕ ਅਸੀਂ ਖਾਣਾ ਰੈਡੀ ਕਰ
ਖਿਆਲ ਕਿੱਦਾਂ ਆਇਆ ਤੁਹਾਡੇ ਮਨ ਦੇ ਵਿੱਚ ਕਿ ਲੰਗਰ ਲਾਉਣਾ ਚਾਹੀਦਾ?
ਇਹ ਜੀ ਬਸ ਜੀ, ਜਿਸ ਦੇ ਵਿੱਚ ਇਨਸਾਨ ਨੂੰ ਖੁਸ਼ੀ ਮਿਲਣੀ ਹੁੰਦੀ ਹੈ ਨਾ ਜੀ, ਉਹ ਕੰਮ ਕਰ ਦੇਣਾ ਚਾਹੀਦਾ, ਕਿਉਂਕਿ ਅੱਜ ਕੱਲ ਹਰ ਇੱਕ ਆਦਮੀ ਦੁਖੀ ਹੈ। ਕਿਸੇ ਨੂੰ ਘਰ ਦੀਆਂ ਪਰੇਸ਼ਾਨੀਆਂ, ਕਿਸੇ ਨੂੰ ਬੱਚਿਆਂ ਦੀਆਂ ਪਰੇਸ਼ਾਨੀਆਂ। ਕਿ ਮੈਂ ਬੇਟੇ ਆਪਣੇ ਦੇ ਨਾਲ ਗੱਲ ਕੀਤੀ ਸੀਗੀ, ਮੈਂ ਕਿਹਾ ਐਸੀ ਐਸੀ ਬਾਤ ਹੈ ਬੇਟਾ, ਤੇ ਅਸੀਂ ਇਹ ਕੰਮ ਕਰਨ ਜਾ ਰਹੇ ਹਾਂ। ਅੱਗੋਂ ਮੇਰੇ ਬੇਟੇ ਨੇ ਮੈਨੂੰ ਜਵਾਬ ਦਿੱਤਾ, ਕਹਿੰਦਾ ਡੈਡੀ, ਜਿਹੜੇ ਕੰਮ ਦੇ ਵਿੱਚ ਖੁਸ਼ੀ ਮਿਲਦੀ ਹੈ ਨਾ, ਉਹ ਕੰਮ ਕਰ ਦੇਣਾ ਚਾਹੀਦਾ ਮਤਲਬ।
ਇੰਨਾ ਟਾਈਮ ਕਿਉਂ ਲੱਗਿਆ ਤੁਹਾਨੂੰ?
ਤੇ ਘਰ ਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਸੀਗੀ ਤੇ ਉਸ ਪ੍ਰੋਬਲਮ ਨੂੰ ਲੈ ਕੇ ਮੈਂ ਆਪਣੇ ਸਾਰੇ ਜਿਹੜੇ ਮੇਰੇ ਸਪੋਰਟਰ, ਜਿਹੜੇ ਮੈਨੂੰ ਪਿਆਰ ਕਰਦੇ, ਜਿਹੜੇ ਲੰਗਰ ਦਾ ਇੰਤਜ਼ਾਰ ਕਰਦੇ ਪਏ ਸੀ, ਮੈਂ ਉਹਨਾਂ ਤੋਂ ਸੌਰੀ ਮੰਗਦਾ ਕਿ ਥੋੜਾ ਗੈਪ ਜ਼ਿਆਦਾ ਪੈ ਗਿਆ। ਚਲੋ ਕੋਈ ਗੱਲ ਨਹੀਂ, ਆਓ ਸਾਰੇ ਆ ਕੇ ਲੰਗਰ ਛਕੋ ਅੱਜ।
ਠੀਕ।